ਬਾਗੀਆਂ ਦੇ ਲਈ ਕੋਈ ਆਪਸ਼ਨ ਨਹੀਂ ਹੈ, ਵਾਪਸੀ ਦਾ ਰਾਹ ਨਹੀਂ ਹੈ?
ਸੀ, ਬਾਗੀਆਂ ਦਾ ਨਿਸ਼ਾਨਾ ਅਕਾਲੀ ਦਲ ਨੂੰ ਖਤਮ ਕਰਨ ਦੇ। ਬਾਗੀ ਕੰਮ ਕਰ ਰਹੇ ਆ ਉਹਨਾਂ ਏਜੰਸੀਆਂ ਦੇ ਕਹਿਣ ਤੇ।
ਜਥੇਦਾਰ ਕੋਲ ਬਾਰ-ਬਾਰ, ਜਥੇਦਾਰ ਸਾਹਿਬ ਕੋਲ ਬਾਰ-ਬਾਰ ਜਾਂਦੇ।
ਮੈਂ ਉਹ ਕਹਿ ਰਿਹਾ ਨਾ, ਬਾਗੀਆਂ ਦਾ ਇੰਟੈਂਸ਼ਨ ਹੈ ਅਕਾਲੀ ਦਲ ਕਮਜ਼ੋਰ ਕੀਤਾ ਜਾਏ। ਉਹ ਇਲੈਕਸ਼ਨ, ਉਹਨਾਂ ਦੇ ਮਗਰ ਜਿਹੜੀ ਤਾਰਾਂ ਖਿੱਚਣ ਵਾਲੇ ਹੈ, ਉਹ ਇਹੋ ਜਿਹੀਆਂ ਏਜੰਸੀਆਂ, ਇਹੋ ਜਿਹੀਆਂ ਪਾਰਟੀਆਂ ਹੈ ਜਿਹੜੀਆਂ ਚਾਹੁੰਦੀਆਂ ਕਿ ਸਿੱਖ ਕੌਮ ਨੂੰ ਕਮਜ਼ੋਰ ਕੀਤਾ ਜਾਏ। ਕਮਜ਼ੋਰ ਤਾਂ ਹੋਊਗੀ ਜੇ ਅਕਾਲੀ ਦਲ ਕਮਜ਼ੋਰ ਕੀਤਾ ਜਾਏ। ਦੇਖੋ, ਮੈਨੂੰ ਕੋਈ ਲਾਲਚ ਨਹੀਂ ਸ਼੍ਰੋਮਣੀ ਅਕਾਲੀ ਦਲ ਦੇ ਮੈਂ ਪ੍ਰਧਾਨ ਹੀ ਬਣ ਕੇ ਰਹਿਣਾ। ਮੈਨੂੰ ਜਿੰਨੀ ਦੇਰ ਸੇਵਾ ਦਿੱਤੀ ਹੈ ਪਾਰਟੀ ਨੇ ਦਿੱਤੀ ਹੈ। ਜਿਸ ਦਿਨ ਪਾਰਟੀ ਕਹੂਗੀ, ਜਿਸ ਦਿਨ ਸਾਡੇ ਡੈਲੀਗੇਟ ਕਹਿਣਗੇ ਕਿ ਸਾਨੂੰ ਤੇਰੇ ਤੇ ਕੌਨਫੀਡੈਂਸ ਨਹੀਂ, ਮੈਂ ਉਹ ਇੱਕ ਮਿੰਟ ਨਹੀਂ ਲਾਊਂਗਾ, ਮੈਂ ਅਸਤੀਫਾ ਦੇ ਦੂੰਗਾ। ਚਾਰ ਪੰਜ ਬੰਦੇ ਪਾਰਟੀ ਨਹੀਂ ਹੈ।
ਤੁਹਾਡੀ ਪ੍ਰਧਾਨਗੀ ਤੋਂ ਕਿਉਂ ਇੰਨਾ ਜ਼ਿਆਦਾ ਤਕਲੀਫ ਆ ਸਾਰਿਆਂ ਨੂੰ?
ਕਿਉਂਕਿ ਮੈਂ ਉਹਨਾਂ ਦੀ ਚਾਲਾਂ 'ਚ ਨਹੀਂ ਆਉਂਦਾ। ਆ ਸਾਰੇ ਬੀਜੇਪੀ ਦੇ ਝੋਲੀ 'ਚ ਵੜ ਗਏ ਆ। ਪਿਛਲੇ ਇਲੈਕਸ਼ਨ
ਤੁਸੀਂ ਕਦੇ ਇਹ ਚੀਜ਼ਾਂ ਨੋਟ ਕੀਤੀਆਂ ਕਿ ਪ੍ਰੈਸ਼ਰਾਈਜ਼ ਕਰ ਰਿਹਾ ਕੋਈ ਫੈਸਲਾ ਦਵਾਉਣ ਨੂੰ?
ਮੈਨੂੰ ਉਹਨਾਂ ਨੇ ਪੂਰਾ ਪ੍ਰੈਸ਼ਰ ਕੀਤਾ ਪਿਛਲੇ ਇਲੈਕਸ਼ਨ 'ਚ ਵੀ ਕਿ ਤੁਸੀਂ ਬੀਜੇਪੀ ਨਾਲ ਸਮਝੌਤਾ ਕਰ ਲਓ, 6 ਦੇ ਦਿਓ, ਅੱਧੀਆਂ ਦੇ ਦਿਓ। ਮੈਂ ਬਿਲਕੁਲ ਉਹਨਾਂ ਨੂੰ ਨਾ ਕਰਤੀ। ਮੈਂ ਕਿਹਾ ਜਦੋਂ ਤੱਕ ਮੈਂ ਪ੍ਰਧਾਨ ਹਾਂ ਅਕਾਲੀ ਦਲ ਦਾ, ਮੈਂ ਕਿਤੇ ਵੀ ਸਿੱਖ ਪੰਥ ਦੀ ਪ੍ਰੈਸਟੀਜ, ਪੰਜਾਬ ਦੀ ਪ੍ਰੈਸਟੀਜ ਤੇ ਅਕਾਲੀ ਦਲ ਦੀ ਪ੍ਰੈਸਟੀਜ ਤੇ ਕੰਪਰੋਮਾਈਜ਼ ਨਹੀਂ ਕਰ ਸਕਦਾ। ਜੇ ਮੇਰੀ ਸਾਰੀ ਪਾਰਟੀ ਕਹੂਗੀ ਕਿ ਮੈਨੂੰ ਲਾਹੁਣਾ ਹੈ, ਮੈਂ ਚਲੇ ਜਾਊਂਗਾ, ਉਹਦੇ ਬਾਅਦ ਜੋ ਮਰਜ਼ੀ ਕਰ ਲਿਓ। ਜਿੰਨੇ ਤੱਕ ਮੈਨੂੰ ਜ਼ਿੰਮੇਵਾਰੀ ਹੈ, ਮੈਂ ਕੌਮ ਦੀ ਪ੍ਰੈਸਟੀਜ ਤੇ ਨਹੀਂ ਸੈਕਰੀਫਾਈਸ ਕਰ ਸਕਦਾ।
ਵੈਸੇ ਪਹਿਲਾਂ ਇਹ ਚੀਜ਼ ਬਹੁਤ ਜ਼ਿਆਦਾ ਓਪਨ ਹੋ ਗਈ ਸੀ ਕਿ ਸ਼ਾਇਦ ਅਲਾਇੰਸ ਹੋ ਰਿਹਾ ਤੁਹਾਡੀ, ਕਿਉਂਕਿ ਅਮਿਤ ਸ਼ਾਹ ਹੋਰਾਂ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਸੀ।
ਮੈਂ ਉਹਨਾਂ ਨੂੰ ਬੜਾ ਕਲੀਅਰ ਕਿਹਾ ਸੀ ਕਿ ਅਸੀਂ ਅਲਾਇੰਸ ਇਸ਼ੂਸ ਤੇ ਕਰਦੇ ਹਾਂ। ਸਾਡੇ ਜਿਹੜੇ ਮਸਲੇ ਆ, ਸਾਡੇ ਤੁਸੀਂ ਗੁਰੂ ਘਰ ਤਾਂ ਖੋਹ ਲਏ, ਵਾਪਸ ਕਰੋ ਸਾਰੇ ਸਾਡੇ ਗੁਰੂ ਘਰ। ਤਖਤ ਹਜ਼ੂਰ ਸਾਹਿਬ ਨੂੰ ਸਾਡੀ ਕੰਟਰੋਲ ਵਾਪਸ ਸਿੱਖਾਂ ਨੂੰ ਕੰਟਰੋਲ ਦਿਓ, ਤਖਤ ਪਟਨਾ ਸਾਹਿਬ ਦਾ ਕੰਟਰੋਲ ਵਾਪਸ ਸਿੱਖ ਸੰਗਤ ਨੂੰ ਦਿਓ, ਦਿੱਲੀ ਗੁਰਦੁਆਰਾ ਪ੍ਰਬੰਧਕ ਕੰਟਰੋਲ ਵਾਪਸ ਸਿੱਖ ਸੰਗਤ ਨੂੰ।
ਤੁਸੀਂ ਕਹੀਆਂ ਗੱਲਾਂ?
ਮੈਂ ਸਾਰੀਆਂ ਕਹੀਆਂ।
ਅਮਿਤ ਸ਼ਾਹ ਹੋਰਾਂ ਨੂੰ?
ਅਮਿਤ ਸ਼ਾਹ ਨੂੰ ਕਿਹਾ, ਮੈਂ ਕਿਹਾ ਤੁਹਾਡੇ ਨਾਲ ਗੱਲ ਤਾਂ ਹੋਊਗੀ ਜੇ ਤੁਸੀਂ ਸਾਰਾ ਕੁਝ ਵਾਪਸ ਕਰੋਗੇ। ਐ ਨਹੀਂ ਹੈ ਕਿ ਤੁਸੀਂ ਕੰਟਰੋਲ ਵੀ ਕਰੀ ਚਲੋ ਤੇ ਤੁਸੀਂ ਕਹੋਗੇ ਅਸੀਂ ਸਾਨੂੰ ਇੰਨੀਆਂ ਸੀਟਾਂ ਦੇ ਦਿਓ। ਨਾ, ਬਿਲਕੁਲ ਨਹੀਂ। ਜਿੱਤੀਏ ਹਾਰੀਏ ਪਰਮਾਤਮਾ ਦੇ ਹੱਥ 'ਚ ਹੈ, ਪਰ ਮੈਂ ਜ਼ਿੰਦਗੀ 'ਚ ਕੰਪਰੋਮਾਈਜ਼ ਨਹੀਂ ਕਰੂੰਗਾ। ਲੜਾਈ ਆਈ ਹੈ ਮੇਰੇ ਨਾਲ, ਆ ਜਿੰਨੇ ਬੈਠੇ ਬਾਗੀ ਹੋਏ ਬੈਠੇ ਹੈ, ਨਿਸ਼ਾਨਾ ਉਹੀ ਹੈ। ਹੁਣ ਵੀ ਦੇਖ ਲਓ, ਸਾਰਿਆਂ ਨੂੰ ਪਤਾ ਹੈ, ਬੱਚੇ ਬੱਚੇ ਨੂੰ ਪਤਾ ਹੈ ਕਿ ਇਹ ਬੀਜੇਪੀ ਦੇ ਬੀ ਟੀਮ ਹੈ। ਸਾਰੀ ਕੰਟਰੋਲ ਉਹਨਾਂ ਨੂੰ ਬੀਜੇਪੀ ਤੋਂ ਆਉਂਦਾ। ਕਰਨਾ ਕੀ ਹੈ, ਕੀ ਕਹਿਣਾ, ਕਿਵੇਂ ਲੜਾਈ ਇਹਨਾਂ ਦੀ ਮੇਰੇ ਖਿਲਾਫ ਹੈ, ਹੋਰ ਕਿਸੇ ਦੇ ਖਿਲਾਫ ਤਾਂ ਹੈ ਹੀ ਨਹੀਂ, ਕਿਉਂਕਿ ਮੈਂ ਕੰਪਰੋਮਾਈਜ਼ ਨਹੀਂ ਕਰ ਰਿਹਾ।
ਸੁਰਜੀਤ ਸਿੰਘ ਰੱਖੜਾ ਹੋਰਾਂ ਦੇ ਬ੍ਰਦਰ ਨੇ ਜਿਹੜੇ ਦਰਸ਼ਨ, ਉਹ ਉਹਨਾਂ ਦੀ ਇੱਕ ਇੰਟਰਵਿਊ ਦੇ ਵਿੱਚ ਉਹ ਕਹਿੰਦੇ ਨੇ ਕਿ ਮੈਂ ਮੁਲਾਕਾਤ ਕਰਵਾ ਰਿਹਾ ਸੀ ਉਹਨਾਂ ਦੀ ਅਮਿਤ ਸ਼ਾਹ ਹੋਰਾਂ ਦੇ ਨਾਲ, ਕੋਈ ਸੀਟਾਂ ਦਾ ਸੀਗਾ ਗੱਲ ਪਹਿਲਾਂ ਹੋ ਗਈ 5 ਦੀ, ਫਿਰ ਸੁਖਬੀਰ ਸਿੰਘ ਬਾਦਲ ਕਹਿੰਦੇ ਨਹੀਂ, ਅਸੀਂ ਤਾਂ 4 ਹੀ ਦਵਾਂਗੇ, ਕੁਛ ਇੱਦਾਂ ਦਾ ਵੀ ਸੀ?
ਮੇਰੀ ਗੱਲ ਸੁਣੋ, ਪਹਿਲੀ ਗੱਲ ਸੁਰਜੀਤ ਸਿੰਘ ਰੱਖੜਾ ਦੇ ਬ੍ਰਦਰ ਆਥੋਰਾਈਜ਼ਡ ਹੀ ਨਹੀਂ ਪਾਰਟੀ ਤਰਫੋਂ ਕਿਸੇ ਨਾਲ ਗੱਲ ਕਰਨ ਦੀ। ਆ ਕੋਈ ਸਬਜ਼ੀ ਲੈਣ ਵਾਲਾ ਹਿਸਾਬ ਨਹੀਂ ਹੈ ਕਿ ਮੈਂ ਤੇਰੇ ਨਾਲ ਤੂੰ ਚੱਲਿਆ ਬਾਜ਼ਾਰ ਚੱਲਿਆ ਤੇ ਮੇਰੇ ਵਾਸਤੇ 2 ਕਿਲੋ ਸਬਜ਼ੀ ਲਿਆ। ਆ ਤਾਂ ਐ ਬੱਚਿਆਂ ਵਾਲੀ ਗੱਲਾਂ ਕਰਦੇ ਐ।
ਮੈਂ ਤੁਸੀਂ ਸੁਣੀ ਉਹ ਇੰਟਰਵਿਊ?
ਮੈਂ ਇੰਟਰਵਿਊ ਸੁਣੀ ਹੈ, ਮੈਨੂੰ ਹਾਸੀ ਆਈ ਕਿ ਗੱਲਾਂ ਇਹ ਬਣਾਈ ਜਾਂਦੇ, ਕਹਾਣੀਆਂ ਬਣਾ ਬਣਾ ਕੇ। ਤੁਸੀਂ ਪਾਰਟੀ ਦੇ ਬਿਹਾਫ ਤੇ, ਚਲੋ ਮਿਲੇ ਵੀ ਹੋਣ, ਤੁਸੀਂ ਪਾਰਟੀ ਦੇ ਬਿਹਾਫ ਤੇ ਕਿਵੇਂ ਕਮਿਟ ਕਰ ਸਕਦੇ ਹੋ ਕਿ ਮੈਂ ਅਸੀਂ ਇੰਨੀ ਦਵਾ ਦੂੰਗਾ, ਮੈਂ ਇੰਨੀ ਸੀਟਾਂ ਦਵਾ ਦਾਂਗੇ? ਯਾਰ, ਪਾਰਟੀ ਫੈਸਲਾ ਕਰੂਗਾ। ਦਰਸ਼ਨ ਸਿੰਘ ਤਾਂ ਪਾਰਟੀ ਦਾ ਮੈਂਬਰ ਵੀ ਨਹੀਂ।
ਉਹ ਕਿਸ ਕਪੈਸਿਟੀ ਦੇ ਵਿੱਚ?
ਤਾਂ ਮੈਂ ਉਹ ਕਹਿ ਰਿਹਾ ਕਿ ਕਿਸ ਕਿਸ ਕਪੈਸਿਟੀ ਵਿੱਚ ਕਮਿਟ ਕਰ ਆ ਸਕਦੇ ਆ?
ਸੁਖਬੀਰ ਬਾਦਲ ਸਾਹਿਬ, ਤੁਸੀਂ ਜਿਵੇਂ ਹੁਣ ਤੁਸੀਂ ਕਿਹਾ ਕਿ ਮੈਨੂੰ ਹਾਸਾ ਆਇਆ, ਮੈਂ ਹੈਰਾਨ ਹੋਇਆ, ਮੈਂ ਉਹ ਇੰਟਰਵਿਊ ਸੁਣੀ, ਤੁਹਾਨੂੰ ਲੈ ਕੇ ਜਿੱਦਾਂ ਦੀਆਂ ਗੱਲਾਂ, ਇੱਕ ਬਿਲਕੁਲ ਲੇਮੈਨ ਦੀ ਭਾਸ਼ਾ 'ਚ ਮੈਂ ਗੱਲ ਕਰਾਂ, ਰੀਲਾਂ ਦੇ ਵਿੱਚ ਜਿਸ ਤਰ੍ਹਾਂ ਦਾ ਪ੍ਰਚਾਰ ਕੀਤਾ ਜਾਂਦਾ ਕਿ ਐਡਾ ਵੱਡਾ ਘਰ ਹੈ, ਮਹਿੰਗੇ ਮਹਿੰਗੀਆਂ ਚੀਜ਼ਾਂ ਨੇ, ਜਾਂ ਸੁੱਖ ਵਿਲਾਸ ਦੀ ਗੱਲ ਆਉਂਦੀ ਹੈ ਜਾਂ ਹੋਰ ਤਮਾਮ ਚੀਜ਼ਾਂ, ਤੁਸੀਂ ਹਾਲਾਂਕਿ ਬਹੁਤ ਵਾਰ ਕੋਟ ਕਰ ਚੁੱਕੇ ਹੋ, ਪਰ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਸਭ ਤੋਂ ਇੰਪੋਰਟੈਂਟ ਹੁੰਦੀਆਂ ਨੇ, ਕਿਉਂਕਿ ਜਿਹੜੀਆਂ ਚੀਜ਼ਾਂ ਦੇ ਨਾਲ ਪਾਰਟੀ ਦੀ ਜਾਂ ਕਿਸੇ ਦੀ ਸਾਖ ਨੂੰ ਸੱਟ ਵੱਜਦੀ ਹੈ, ਇਹਦੇ ਬਾਰੇ ਜ਼ਰੂਰ ਥੋੜ੍ਹੀ ਜਿਹੀ ਗੱਲ ਹੋਣੀ ਚਾਹੀਦੀ ਹੈ। ਇਹਨੂੰ ਤੁਹਾਨੂੰ ਲੱਗਦਾ ਕਿ ਹੋਰ ਵਧੀਆ ਤਰੀਕੇ ਦੇ ਨਾਲ ਤੁਸੀਂ ਡਿਫੈਂਡ ਕਰ ਸਕਦੇ ਹੋ, ਤੁਸੀਂ ਲੋਕਾਂ ਨੂੰ ਦੱਸ ਸਕਦੇ ਹੋ? ਜਿਵੇਂ ਤੁਸੀਂ ਕਿਹਾ ਕਿ ਜਿਹੜੀ ਸਾਡੀ ਬੱਸਾਂ ਦੀ ਕੰਪਨੀ ਉਹ ਪ੍ਰੀ ਪਾਰਟੀਸ਼ਨ ਹੈ, ਜਾਂ ਜਿਹੜੀ ਤੁਹਾਡੀ ਜ਼ਮੀਨ ਹੈ ਉਹ ਤੁਹਾਨੂੰ ਪਰਿਵਾਰਕ ਤੌਰ ਤੇ ਮਿਲੀ, ਸਭ ਨੂੰ ਜਿਵੇਂ ਜਿਵੇਂ ਮੈਨੂੰ ਆ ਜਾਂ ਕਿਸੇ ਨੂੰ ਵੀ ਆ, ਪਰਿਵਾਰਕ ਤੌਰ ਤੇ ਚੀਜ਼ਾਂ ਮਿਲਦੀਆਂ ਨੇ। ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਵਧੀਆ ਤਰੀਕੇ ਦੱਸਣੀਆਂ ਚਾਹੀਦੀਆਂ ਨੇ? ਕਈ ਵਾਰੀ ਬੰਦਾ ਇਹਨਾਂ ਨੂੰ ਛੋਟਾ ਸਮਝਦਾ ਕਿ ਨਹੀਂ ਬੋਲਣਾ ਇਹਨਾਂ ਬਾਰੇ, ਪਰ ਇਹ ਬਹੁਤ ਵੱਡੀਆਂ ਹੋ ਜਾਂਦੀਆਂ।
ਦੇਖੋ, ਮੈਂ ਇਕੱਲਾ ਇੱਕ ਪੋਲੀਟੀਸ਼ੀਅਨ ਹੋਊਂਗਾ ਜਿਹਦਾ ਸਾਰਾ ਕੁਝ ਜੋ ਹੈ ਲੋਕਾਂ ਸਾਹਮਣੇ ਹੈ, ਮੈਂ ਕਿਤੇ ਲੁਕੋਇਆ ਨਹੀਂ। ਜਿਹੜਾ ਬੰਦਾ ਮਿਹਨਤ ਕਰਦਾ ਹੈ, ਤਰੱਕੀ ਕਰਦਾ ਹੈ, ਇਹਦਾ ਮਤਲਬ ਨਹੀਂ ਉਹ ਠੱਗੀ ਮਾਰ ਕੇ ਤਰੱਕੀ ਕਰ ਗਿਆ। ਮਿਹਨਤ ਨਾਲ, ਬਾਕੀ ਪ੍ਰਮਾਤਮਾ ਦਾ ਤੁਹਾਡੇ ਤੇ ਆਸ਼ੀਰਵਾਦ ਹੋਏ, ਤੁਸੀਂ ਅੱਗੇ ਵਧ ਜਾਂਦੇ ਹੋ। ਬਾਦਲ ਸਾਹਿਬ 16 ਸਾਲ ਜੇਲ੍ਹਾਂ ਕੱਟੀਆਂ, ਰਾਜ ਤਾਂ ਅਸੀਂ ਹੁਣ ਆਏ ਹਾਂ, ਪਹਿਲੇ ਤਾਂ ਅਕਾਲੀ ਦਲ ਦੀ ਲੜਾਈ ਲੜੀ ਹੈ। ਉਹ ਗੱਲਾਂ ਤਾਂ ਲੋਕੀ ਸੋਚਦੇ ਨਹੀਂ। 1945 ਸਾਡੀ ਟਰਾਂਸਪੋਰਟ ਕੰਪਨੀ ਹੈ। ਹੁਣ ਜੇ ਉਦੋਂ ਦੀ ਟਰਾਂਸਪੋਰਟ ਕੰਪਨੀ ਤੇ ਹੁਣ ਦਾ ਫਰਕ ਦੇਖੋ। ਸਾਡੀ ਸਭ ਤੋਂ ਵੱਡੀ ਉਦੋਂ ਜਦੋਂ ਪੰਜਾਬ ਹਰਿਆਣਾ ਜੁਆਇੰਟ ਸੀ, ਸਭ ਤੋਂ ਵੱਡੀ ਟਰਾਂਸਪੋਰਟ ਕੰਪਨੀ ਉਦੋਂ ਦੀ ਹੈ। ਆ ਸਾਨੂੰ ਸਿਆਸਤ 'ਚ ਆਉਣ ਕਰਕੇ ਹਰਿਆਣਾ ਬਣਿਆ, ਉਹਨਾਂ ਨੇ ਸਾਡੀਆਂ ਸਾਰੀਆਂ ਕੈਂਸਲ ਕਰਤੀਆਂ ਉਦੋਂ। ਸੋ ਜਿਹੜੀ ਮੈਂ ਗੱਲ ਕਰ ਰਿਹਾ, ਸਾਡੀ ਜੋ ਜਾਇਦਾਦ ਹੈ ਕਾਗਜ਼ਾਂ 'ਚ ਹੈ, ਲੋਕਾਂ ਸਾਹਮਣੇ ਹੈ, ਮੇਰੇ ਇਲੈਕਸ਼ਨ ਜਿਹੜੀ ਐਫੀਡੇਵਿਟ 'ਚ ਹੈ। ਸਰਕਾਰਾਂ ਜਿੰਨੀਆਂ ਆਈਆਂ, ਕੈਪਟਨ ਅਮਰਿੰਦਰ ਸਿੰਘ ਨੇ ਪੂਰਾ ਜ਼ੋਰ ਲਾ ਲਿਆ, ਇੱਕ ਚੀਜ਼ ਨਹੀਂ ਲੱਭ ਸਕਿਆ।
ਝਾੜੂ ਵਾਲਿਆ ਭਗਵੰਤ ਮਾਨ ਨੇ ਹੀ ਪੂਰਾ ਜ਼ੋਰ ਲਾ ਲਿਆ।
ਲਾਇਆ ਹੋਇਆ ਜ਼ੋਰ ਹੁਣ ਵੀ।
ਪੂਰਾ ਜ਼ੋਰ ਲਾਇਆ ਨੇ, ਸਾਰੀਆਂ ਟੀਮਾਂ ਭੇਜੀਆਂ। ਇੱਕ ਚੀਜ਼ ਦੱਸੋ ਲੱਭੀ ਹੈ ਕੋਈ ਇਹਨਾਂ ਨੇ?
ਸੁੱਖ ਵਿਲਾਸ ਨੂੰ ਲੈ ਕੇ ਵੀ ਇੱਕ ਬਹੁਤ ਬਿਆਨ ਆਉਂਦਾ, ਕਹਿੰਦੇ ਕਿ
ਸਾਰਾ ਕੁਝ ਜੋ ਰੋਜ਼ ਹੀ ਹਰ ਇਲੈਕਸ਼ਨ ਤੋਂ ਪਹਿਲੇ ਕਹਿੰਦਾ ਕਿ ਮੈਂ ਹਟਾ ਦੂੰਗਾ, ਮੈਂ ਹਰ ਹਟਾ ਦੂੰਗਾ, ਤੇ ਉਹ ਵੀ ਇਲੈਕਸ਼ਨ ਵੀ ਟੱਪ ਜਾਂਦਾ, ਫਿਰ ਉਹ ਫਿਰ ਤੋਂ ਕਹੂਗਾ, ਹਲੇ ਮੈਨੂੰ ਲੱਗਦਾ ਗਿੱਦੜਬਾਹੇ ਆਊਗਾ, ਫਿਰ ਤੋਂ ਕਹੂਗਾ।
ਹਰ ਕਮਰੇ ਪਿੱਛੇ ਸਵਿਮਿੰਗ ਪੂਲ ਹੈ।
ਤੋ ਇਸ ਕਰਕੇ ਝੂਠੇ ਬਿਆਨ ਆਹ ਜਿਹੜੇ ਲੋਕ ਹੈ ਨਾ, ਇਹਨਾਂ ਦੀ ਸੋਚ ਛੋਟੀ ਹੈ।
ਤੁਸੀਂ ਨਿਸ਼ਚਿੰਤ ਹੋ ਇਸ ਚੀਜ਼ਾਂ ਤੋਂ ਜਿਹੜੇ ਸਾਰੀਆਂ ਜਾਂਚ ਹੋ ਰਹੀ ਹੈ ਟਰਾਂਸਪੇਰੈਂਟ?
ਮੈਨੂੰ ਤਾਂ ਬਿਲਕੁਲ। ਦੇਖੋ, ਜਦੋਂ ਤੁਹਾਡਾ ਦਿਲ ਸਾਫ਼ ਹੋਏ ਨਾ, ਤੁਹਾਨੂੰ ਕੋਈ ਡਰ ਨਹੀਂ। ਡਰਦੇ ਉਹ ਹੈ, ਪ੍ਰੈਸ਼ਰ ਤੇ ਉਹ ਹੁੰਦੇ ਹੈ ਜਿਨ੍ਹਾਂ ਦੇ ਕੋਈ ਕਮੀ ਹੋਏ। ਬਹੁਤ ਲੋਕੀ ਪਾਰਟੀਆਂ ਛੱਡ ਜਾਂਦੇ ਪ੍ਰੈਸ਼ਰ ਕਰਕੇ ਕਿ ਉਹਨੇ ਕੋਈ ਨਾ ਕੋਈ ਲੂਪ ਹੋਲ ਫੜ ਲੈਂਦਾ।